ਦੇ ਲਖਣ ਹੈ ਸਿੱਖ ਪੰਥ ਦੀਆਂ ਆਪਣੀਆਂ ਰਵੈਤਾਂ ਅਤੇ ਆਪਣੀਆਂ ਪਰੰਪਰਾਵਾਂ ਹਨ ਦੁਨੀਆ ਦੇ ਵਿੱਚ ਵਸਣ ਵਾਲਾ ਹਰ ਸਿੱਖ ਮਾਈ ਭਾਈ ਸ੍ਰੀ ਅਕਾਲ ਤਖਤ ਸਾਹਿਬ ਦੀ ਸਰਵੋੱਚਤਾ ਨੂੰ ਕਬੂਲ ਕਰਦਿਆਂ ਪੰਥ ਕਰਵੈਤਾ ਅਤੇ ਪਰੰਪਰਾਵਾਂ ਤੇ ਚੱਲਣ ਦਾ ਹਮੇਸ਼ਾ ਹੀ ਨਿਸ਼ਚਾ ਰੱਖਦਾ ਹੈ ਪਿਛਲੇ ਦਿਨੇ ਸ਼੍ਰੀ ਨਗਰ ਦੇ ਅੰਦਰ ਪੰਜਾਬ ਸਰਕਾਰ ਵੱਲੋਂ ਪਾਸ਼ਾ ਵਿਭਾਗ ਦੇ ਰਾਹੀਂ ਸ੍ਰੀ ਗੁਰੂ ਤੇਗ ਬਹਾਦਰ ਪਾਤਸ਼ਾਹ ਜੀ ਉਹਨਾਂ ਦੇ 350 ਸਾਲਾਂ ਭਾਈ ਮਤੀ ਦਾਸ ਜੀ ਭਾਈ ਸਤੀ ਦਾਸ ਜੀ ਅਤੇ ਭਾਈ ਦਇਆਲਾ ਜੀ ਉਹਨਾਂ ਦੀ 350 ਸਾਲਾਂ ਸ਼ਹੀਦੀ ਸ਼ਤਾਬਦੀ ਨੂੰ ਸਮਰਪਤ ਪੰਜਾਬ ਸਰਕਾਰ ਦੇ ਵੱਲੋਂ ਸ਼੍ਰੀ ਨਗਰ ਦੇ ਅੰਦਰ ਇੱਕ ਪ੍ਰੋਗਰਾਮ ਕੀਤਾ ਗਿਆ ਜਿਸ ਵਿੱਚ ਬਹੁਤ ਵੱਡੀ ਸਿੱਖ ਸਿਧਾਂਤਾਂ ਨੂੰ ਸੱਟ ਮਾਰੀ ਗਈ ਪੰਤ ਕਰਵਟਾਂ ਦਾ ਘਾਣ ਹੋਇਆ ਆਰ ਇਤਿਹਾਸ ਦੇ ਅੰਦਰ ਪਹਿਲੀ ਵਾਰ ਸੀ ਕਿ ਕਿਸੇ ਗੁਰੂ ਸਾਹਿਬ ਦੀ ਸ਼ਹੀਦੀ ਸ਼ਤਾਬਦੀ ਦੀ ਆਰੰਭਤਾ ਦੇ ਮੌਕੇ ਜਿਹੜੇ ਅਸ਼ਲੀਲ ਗੀਤ ਨੇ ਉਹ ਗਾਏ ਗਏ ਭੰਗੜੇ ਪਾਈ ਗਏ ਇਹਦੇ ਕਾਰਨ ਸਿੱਖ ਹਿਰਦਿਆਂ ਨੂੰ ਬੜੀ ਗਹਿਰੀ ਸੱਟ ਵੱਜੀ ਦੁਨੀਆ ਭਰ ਦੇ ਸਿੱਖਾਂ ਨੇ ਸ੍ਰੀ ਅਕਾਲ ਤਖਤ ਸਾਹਿਬ ਨੂੰ ਪੰਜਾਬ ਸਰਕਾਰ ਅਤੇ ਸਬੰਧਤ ਬੰਦਿਆਂ ਦੇ ਸਬੰਧੀ ਵੱਖ-ਵੱਖ ਸ਼ਿਕਾਇਤਾਂ ਭੇਜੀਆਂ ਨੇ ਜਿਨ੍ਹਾਂ ਦੇ ਸਬੰਧ ਦੇ ਵਿੱਚ ਦੋ ਬੰਦਿਆਂ ਨੂੰ ਸ੍ਰੀ ਅਕਾਲ ਤਖਤ ਸਾਹਿਬ ਤੇ ਸੱਦਿਆ ਗਿਆ ਸੀ ਇੱਕ ਹਰ ਜੋਤ ਸੇ ਜਿਹੜੇ ਕਿ ਪੰਜਾਬ ਦੇ ਸਿੱਖਿਆ ਮੰਤਰੀ ਵੀ ਨੇ ਔਰ ਵੱਡੀ ਗੱਲ ਇਹ ਸ਼ਿਰੀ ਅਨੰਦਪੁਰ ਸਾਹਿਬ ਜਿਹੜਾ ਹਲਕਾ ਹੈ ਉਹਦੀ ਨੁਮਾਇੰਦਗੀ ਵੀ ਕਰਦੇ ਨੇ ਦੂਜੇ ਨੇ ਜਸਵੰਤ ਸਿੰਘ ਜ਼ਫਰ ਜਿਹੜੇ ਭਾਸ਼ਾ ਵਿਭਾਗ ਦੇ ਡਾਇਰੈਕਟਰ ਨੇ ਉਹ ਉਹਨਾਂ ਨੇ ਇੱਕ ਚਿੱਠੀ ਭੇਜੀ ਆ ਉਹ ਕਿ ਉਹ ਵਿਦੇਸ਼ ਗਏ ਨੇ 13 ਤਰੀਕ ਤੱਕ ਉਹ ਆਪਣਾ ਪੱਖ ਬਾਅਦ ਵਿੱਚ ਰੱਖਣਗੇ ਹਰਜੋਤ ਸਿੰਘ ਬੈਂ ਹਰਜੋਤ ਸਿੰਘ ਇਥੇ ਅਕਾਲ ਤਖਤ ਸਾਹਿਬ ਦੇ ਸਾਹਮਣੇ ਖੜੇ ਨੇ ਵਕੀਲ ਦੇ ਹਰਜੋਤ ਸਿੰਘ ਜੀ ਹਰਜੋਤ ਸਿੰਘ ਪਿਛਲੇ ਦਿਨੀ ਜੋ ਸ਼੍ਰੀ ਨਗਰ ਦੇ ਅੰਦਰ ਸ਼ਤਾਬਦੀ ਦੇ ਸਬੰਧਤ ਪ੍ਰੋਗਰਾਮ ਹੋਇਆ ਉਹਦੇ ਵਿੱਚ ਗੁਰਮਤਿ ਸਿਧਾਂਤਾਂ ਦੀਆਂ ਝੰਡਾ ਉੱਡਿਆ ਗੁਰੂ ਦਾ ਅਦਬ ਨਹੀਂ ਰਿਹਾ ਕੀ ਤੁਸੀਂ ਆਪਣੀ ਗਲਤੀ ਨੂੰ ਸਵੀਕਾਰ ਕਰਦੇ ਹੋ ਕਿ ਤੁਹਾਡੇ ਵੱਲੋਂ ਇਸ ਸ਼ਹੀਦੀ ਸ਼ਤਾਬਦੀ ਦੇ ਮੌਕੇ ਤੇ ਇਹ ਵੀ ਦਾ ਗਲਤ ਪ੍ਰੋਗਰਾਮ ਕਰਕੇ ਸਿੱਖ ਹਿਰਦਿਆਂ ਨੂੰ 7 ਵਜੇ ਆ ਗੁਰੂ ਦਾ ਆਦੇਸ਼ ਕਾਇਮ ਨਹੀਂ ਰਿਹਾ ਉਸ ਮੌਕੇ ਤੇ ਤੁਸੀਂ ਜ਼ਿੰਮੇਵਾਰੀ ਨਹੀਂ ਨਿਭਾ ਸਕੇ ਕੀ ਤੁਸੀਂ ਉੱਥੇ ਹਾਜ਼ਰ ਸੀ ਪ੍ਰੋਗਰਾਮ ਦੇ ਵਿੱਚ ਹਾਂ ਜਾਂ ਨਾ ਜਥੇਦਾਰ ਜੀ ਹਾਂਜੀ ਮੈਂ ਆਪਣੀ ਗਲਤੀ ਕਬੂਲ ਕਰਦਾ ਹਾਂ ਤੇ ਮੇਰਾ ਰੋਮ ਰੋਮ ਅਕਾਲ ਤਖਤ ਸਾਹਿਬ ਨੂੰ ਸਮਰਪਿਤ ਆ ਇਹ ਬਕਸਿੰਧ ਗੁਰੂ ਦਾ ਬਕਸਿੰਧ ਦਰ ਮੈਂ ਆਪਣੀ ਗਲਤੀ ਕਬੂਲ ਕਰਦਾ ਹਾਂ ਤੇ ਮੇਰਾ ਰੋਮ ਰੋਮ ਦੇਖੋ ਦੇਖੋ ਤੁਸੀਂ ਉੱਥੇ ਹਾਜ਼ਰ ਸੀ ਜੀ ਜਥੇਦਾਰ ਜੀ ਜਦੋਂ ਪ੍ਰੋਗਰਾਮ ਚੱਲ ਰਿਹਾ ਸੀ ਜਦੋਂ ਗਾਇਕ ਗਾ ਰਿਹਾ ਸੀ ਨਹੀਂ ਜਥੇਦਾਰ ਜੀ ਮੈਂ ਠੀਕ ਆ ਠੀਕ ਆ ਤੁਸੀਂ ਨਹੀਂ ਰੋਕਿਆ ਤੁਸੀਂ ਨਹੀਂ ਰੋਕਿਆ ਤੁਹਾਡੇ ਕੋਲੋਂ ਗਲਤੀ ਹੋਈ ਬੜੀ ਵੱਡੀ ਉਲੰਘਣਾ ਆਈ ਗੁਰੂ ਦਾ ਅਦਬ ਨਹੀਂ ਹੋਇਆ ਕੀ ਤੁਸੀਂ ਅਕਾਲ ਤਖਤ ਸਾਹਿਬ ਤੇ ਸਮੁੱਚੇ ਪੰਥ ਤੋਂ ਇਹਦੀ ਮਾਫੀ ਮੰਗਦੇ ਹੋ ਜੀ ਜਥੇਦਾਰ ਠੀਕ ਹੈ ਜੀ ਬਹਿ ਜਾਓ ਰਣਜੀਤ ਸਿੰਘ ਜਗਪਾਲ ਸਿੰਘ ਸੋਮਨਾਥ ਸਿੰਘ ਇਹਨਾਂ ਨੂੰ ਗੜਾ ਦੇ ਵਿੱਚ ਪਾਉਣ ਨਾ ਦਿਓ ਕੋਈ ਸਿੰਘ ਇੱਥੋਂ ਦਿਓ ਮੈਂਕ ਰਣਜੀਤ ਸਿੰਘ ਨੂੰ ਦਿੱਤਾ ਜਾਵੇ ਆਪਾਂ ਕੋਈ ਸਵਾਲ ਨਹੀਂ ਕਰਨਾ ਹਾਂ ਜਾਂ ਨਹੀਂ ਇਹ ਜੀ ਅਕਾਲ ਤੁਸੀਂ ਕੀਰਤਨ ਕਰਵਾਇਆ ਜੀ ਉਹ ਬੰਦਾ ਛੇਕਿਆ ਆਇਆ ਵਾ ਉਹਦੇ ਬਾਰੇ ਪਤਾ ਗਿਆ ਵੀ ਉਹਦੇ ਨਾਲ ਰੋਟੀ ਬੇਟੀ ਦੀ ਸਾਝ ਨਹੀਂ ਰੱਖੀ ਤੁਸੀਂ ਅਕਾਲ ਤਖਤ ਸਾਹਿਬ ਕੋਲੋਂ ਪੰਥ ਕੋਟ ਦੇ ਸਾਹਬ ਦੀ ਜਿਦਿਓ ਜੀ ਜਥੇਦਾਰ ਜੀ ਅੱਗੇ দাও ਜੀ ਜਗਪਾਲ ਸਿੰਘ ਤੁਸੀਂ ਪੰਥ ਵਿੱਚ ਸ਼ਿਰਕੇ ਹੋਏ ਬੰਦੇ ਦਾ ਕੀ ਤੁਸੀਂ ਕੀਰਤਨ ਕਰਵਾਇਆ ਵਾ ਜੀ ਕਰਵਾਇਆ ਜੀ ਤੁਸੀਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਪੰਥ ਤੋਂ ਇਸ ਗੱਲ ਦੀ ਮਾਫੀ ਮੰਗਦੇ ਹਾਂ ਕਿ ਤੁਹਾਡੇ ਕੋਲੋਂ ਵੱਡੀ ਗਲਤੀ ਹੋਈ ਕਿ ਤੁਸੀਂ ਜਿਹਦੇ ਨਾਲ ਰੋਟੀ ਬੇਟੀ ਦੀ ਸਾਝ ਨਹੀਂ ਰੱਖਣੀ ਉਹਦਾ ਪ੍ਰੋਗਰਾਮ ਕਰਵਾਇਆ ਜੀ ਮੰਗਦਾ ਜੀ ਮਾਫੀ ਮੰਗਦੇ ਹਾਂ ਮੰਗਦੇ ਹਾਂ ਜੀ ਅੱਗੇ ਜੀ ਸੋਮਨਾਥ ਸਿੰਘ ਪਿਛਲੇ ਦਿਨੀ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਛੇਕੇ ਹੋਏ ਪ੍ਰੋਫੈਸਰ ਦਰਸ਼ਨ ਸਿੰਘ ਦਾ ਜਿਹੜਾ ਕਿ ਜਿਹਦੇ ਨਾਲ ਕਿਹਾ ਗਿਆ ਰੋਟੀ ਬੇਟੀ ਦੀ ਸਾਝ ਨਹੀਂ ਰੱਖਣੀ ਉਹਦਾ ਪ੍ਰੋਗਰਾਮ ਤੁਸੀਂ ਕਰਵਾਇਆ ਤੁਸੀਂ ਇੱਕ ਵਿਵਾਦਿਤ ਬੰਦੇ ਦਾ ਛੇਕੇ ਬੰਦੇ ਦਾ ਪ੍ਰੋਗਰਾਮ ਕਰਾਇਆ ਜਿਹਦੇ ਬਾਰੇ ਸ੍ਰੀ ਅਕਾਲ ਤਖਤ ਸਾਹਿਬ ਤੋਂ ਕਿਹਾ ਗਿਆ ਸੀ ਕਿ ਉਹਦੇ ਨਾਲ ਕੋਈ ਸਾਝ ਨਹੀਂ ਰੱਖਣੀ ਤੁਸੀਂ ਗਲਤੀ ਕੀਤੀ ਆ ਇਹਦੀ ਤੁਸੀਂ ਸ੍ਰੀ ਅਕਾਲ ਤਖਤ ਸਾਹਿਬ ਤੋਂ ਤੇ ਪੰਥ ਤੋਂ ਮਾਫੀ ਮੰਗਦੇ ਹੋ ਜੀ ਜਥੇਦਾਰ ਸਾਹਿਬ ਮਾਫੀ ਮੰਗਦੇ ਪਰ ਪਤਾ ਨਹੀਂ ਸੀ ਠੀਕ ਹੈ ਜੀ ਬਹਿ ਜਾਓ ਤੁਹਾਡੇ ਸੰਬੰਧੀ ਜੋ ਵੀ ਅਸੀਂ ਸਿੰਘ ਸਾਹਿਬਾਨ ਕਰਕੇ ਤੇ ਫਿਰ ਤੁਹਾਨੂੰ ਅਕਾਲ ਤਖਤ ਸਾਹਿਬ ਤੋਂ ਅਦੇਸ਼ ਉਹ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਹ